ਆਪਣੇ ਥੱਲੂ ਪੁੱਤਰ ਆਮਾ ਜੀਤਾ ਜੀ ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਤੋਂ ਹੈਗਾ ਸੀ ਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ ਤੇ ਉਹ ਬੁਲਾਉਣ ਦੇ ਬਾਵਜੂਦ ਇਹ ਕਿਤੇ ਗੋਲ ਬੁਲਾਈਆ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਨਾਲ ਪੱਪੂ ਸਰਪੰਚ ਦਾ ਮੁੰਡਾ ਹੈਗਾ ਸੀ ਰਤਨ ਲਾਲ ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ ਮੈਂ ਅੱਜ ਡਿਊਟੀ ਤੇ ਗਿਆ ਫਲੱਡ ਸਿਜਨ ਚੱਲਦਾ ਪਿਆ ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਮੇਰੇ ਤਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਪੰਤੋੜ ਬਹੁਤ ਜ਼ਿਆਦਾ ਹੋ ਰਹੀ ਤੇ ਤੂੰ ਜਲਦੀ ਜਲਦੀ ਆਇਆ ਮੈਂ ਆ ਕੇ ਇਥੋਂ ਘਰ ਦੇ ਇਹਨਾਂ ਨੂੰ ਲੈ ਕੇ ਗਿਆ ਘਰ ਦੇ ਨੂੰ ਐਡਮਿਟ ਕਰਾਉਣ ਲੱਗਾ ਇੱਕ ਤਾਂ ਮੈਂ ਰਿਪੋਰਟ ਕੀਤੀ ਥਾਣਾ 70 ਦੇ ਵਿੱਚ ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੁਹਾਨੂੰ ਤੇਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਬਿਨਾਂ ਦੇ ਪਿਸਟਲ ਪੁਸ਼ਟ ਲੈ ਫਿਰਦੇ ਨੇ ਚਿੱਟਾ ਵੇਚਦੇ ਰ ਗੈਂਗਸਟਰ ਬੰਦੇ ਨੇ ਨਾਲ ਕਾਪੇ ਗਰੂਪੇ ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਤੇ ਮੈਨੂੰ ਮੈਨੂੰ ਥਾਣਾ ਸਤਰ ਫਰੋਈਪੁਰ ਨੇ ਵੀ ਰੋਕੀ ਰੱਖਿਆ ਵੀ ਤੂੰ ਇੱਈ ਨਾ ਜਾ ਵੀ ਤੇਰਾ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ ਤੇ ਮੈਂ ਉਹਨਾਂ ਦੇ باوجود ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ ਘਰ ਆਣ ਕੇ ਮੇਰੀ ਨੋਹ ਸੀ ਘਰੇ ਕੱਲੀ ਹੈਗੀ ਬੇਟਾ ਮੇਰਾ ਪੀਰਾਮਲ ਕੈਪੀਟਲ ਫੈਂਸ ਕੰਪਨੀ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਹੈਗਾ ਤੇ ਮੇਰੀ ਨੋਹ ਕੱਲੀ ਇਸ ਕਰਕੇ ਮੈਂ ਆਇਆ ਹੈਗਾ ਵੀ ਮੇਰੇ ਘਰ ਤੇ ਮੈਨੂੰ ਦੱਸਿਆ ਵੀ ਤੇਰੇ ਘਰ ਤੇ ਦੁਬਾਰਾ ਫੇਰ ਹਮਲਾ ਕਰਨ ਦੇ ਤੇ ਮੈਂ ਇਸ ਕਰਕੇ ਆਦੇ ਨੋਹ ਦੀ ਰਖਵਾਲੀ ਲਈ ਤੇ ਆਦੇ ਘਰ ਦੀ ਰਖਵਾਲੀ ਮੈਂ ਇੱਥੇ ਪਹੁੰਚਿਆ ਹੈਗਾ ਉਹ ਵੀ ਮੈਂ ਪਿੰਡ ਦੇ ਮੋਹਤਵਾਰ ਨੂੰ ਮੈਂ ਪੁੱਛਿਆ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਤੈਨੂੰ ਖਬਰਾਂ ਨਹੀਂ ਕੋਈ ਲੋੜ ਨਹੀਂ ਤੂੰ ਆ ਜਾ। ਹੋਰ ਜਿਹੜਾ ਹਮਲਾ ਹੈ ਕੀ ਕਾਰਨ ਹੁੰਦੇ ਜੀ ਮੈਂ ਇਨਸਾਫ ਮੰਗ ਰਹਾ ਮੈਂ ਸਰਕਾਰੀ ਮੁਲਾਇ ਮੇਰੀ ਫਲੱਡ ਸੀਜ਼ਨ ਡਿਊਟੀ ਚੱਲਦੀ ਪਈ ਹੈ 24 ਘੰਟੇ ਡਿਊਟੀ ਮੇਰੀ ਫਲੱਡ ਸੀਜ਼ਨ ਚੱਲਦਾ ਪਿਆ ਤੇ ਮੈਨੂੰ ਬਹੁਤ ਖਤਰਾ ਹੈਗਾ ਇਹ ਬੰਦੇ ਚਿੱਟੇ ਦਾ ਕੰਮ ਕਰਦੇ ਚਿੱਟਾ ਵੇਚਦੇ ਹੈਗੇ ਜੋ ਐਂਟੀ ਬਰੂਟ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ ਪਿੰਡ ਦੇ ਜਿਹੜੇ ਕੋਈ ਮੋਹਤਵਾਰ ਬੰਦੇ ਨੇ ਇਹ ਪੈਸਾ ਦੇ ਕੇ ਛਡਾ ਲਿਆਂਦੇ ਕੋਈ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ ਜੋ ਸ਼੍ਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਹੁਕਮਾ ਮੁਤਾਬਕ ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਿਮਨੀ ਬੰਦ ਹੋਇਆ ਪੈਸਾ ਦਿੰਦੇ ਨੇ ਬੰਦਾ ਛੜਾ ਲਿਆ ਦੇ ਪਿੰਡ ਦੇ ਮੋਹਤਬਰ ਜਿਹੜੇ ਬੰਦੇ ਨੇ ਰਲੇ ਹੋਏ ਨੇ ਉਹਨਾਂ ਨਾਲ ਤੇ ਉਹ ਚਿੱਟਾ ਵਕਾਰ ਰਹੇ ਨੇ ਤੇ ਚਿੱਟੇ ਦੇ ਬਾਵਜੂਦ ਮੇਰੇ ਦੋ ਚਾਚੇ ਦੇ ਮੁੰਡੇ ਨਾ ਠਾਂ ਠਾਂ ਦਿਨਾਂ ਬਾਅਦ ਮੌਤ ਹੋ ਗਈ ਇੱਕ ਸਾਡੇ ਪਿੰਡ ਚ ਭਤੀਜਾ ਲੱਗਦਾ ਉਹਦੀ ਮੌਤ ਹੋ ਗਈ ਇਹ ਪਿੰਡ ਤੋਂ ਕੁੰਡੇ ਪਿੰਡ ਨੂੰ ਕੋਈ ਕਿਸੇ ਤਰ੍ਹਾਂ ਦਾ ਅਸਰ ਨਹੀਂ ਹੋਇਆ ਇਹਨਾਂ ਦੇ ਸਿਰ ਤੇ ਕੋਈ ਜੂਨ ਹੀ ਸਰਕੀ ਕਾਰਵਾਈ ਬਿਲਕੁਲ ਜੀ ਫੁੱਲ ਬੜਾ ਫੁੱਲ ਹੋਣੀ ਚਾਹੀਦੀ ਨਹੀਂ ਤਾਂ ਮੈਂ ਡੀਜੀਪੀ ਨੂੰ ਆਪ ਜਾ ਕੇ ਰਿਕਵੈਸਟ ਕਰਾਂ ਮੇਰਾ ਨਾਮ ਪਰਮਜੀਤ ਜੇ ਤੇ ਤੇ ਹੋਇਆ ਕਿੱਥੇ ਹੋਇਆ ਕਿਉਂ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾਲ ਵਿੱਚ ਪਿੰਡ ਦੇ ਮੁੰਡੇ ਜਵਾਨ ਮਰੇ ਜਾਂਦੇ ਆ ਉਹ ਮੁੰਡੇ ਸਾਡੇ ਮੁੰਡਿਆਂ ਦੇ ਗੱਲ ਪੈ ਗਿਆ ਫੇਰ ਵੀ ਵੱਡਿਆਂ ਨੇ ਰੋਕਿਆ ਆ ਹਟ ਗਿਆ ਦੁਪਹਿਰੇ ਸਾਡਾ ਮੁੰਡਾ ਮਾੜਾ ਇਹ ਬਾਹਰ ਨਿਕਲਿਆ ਚੀ ਲੈਣ ਅਸੀਂ ਅੰਦਰ ਆਪਣੇ ਘਰ ਪਿਸਟਰ ਲੈ ਕੇ ਮਗਰ ਲੱਗਿਆ ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਗੇਟ ਭੰਨਣ ਲੱਗ ਪੈਣ ਮੁੰਡੇ ਨਾਲ ਬਵਾਦ ਹੋਇਆ ਸੀ ਬਾਹਰ ਜਾ ਕੇ ਹਾਂਜੀ ਇੱਥੇ ਗਏ ਘਰ ਦੇ ਬੂਹੇ ਅੱਗੇ ਦੁਕਾਨ ਤੇ ਚੀ ਲੈਣ ਗਿਆ ਮੰਗਾ ਦੁਕਾਨ ਵਾਲਾ ਉਹਦੇ ਦੁਕਾਨ ਤੇ ਚੀ ਲੈਣ ਗਿਆ ਉਹ ਬੰਦੇ ਕੋਲ ਸੀ ਜਿਹਨਾਂ ਨੇ ਆ ਕੇ ਬਣਾਉਣਾ ਉਹ ਸੇਵਕ ਤੇ ਸਾਗਰ ਤੇ ਸੁੱਖਾ ਆਉਂਦਾ ਨਾਮ ਪੌਂਟਿੰਗ ਦੇ ਨਾਲ ਇੱਥੇ ਪੌਂਟਿੰਗ ਕਹਿੰਦੇ ਉਹ ਫੁੱਲ ਚਿੱਟਾ ਵੇਚ ਰਹੇ ਨੇ ਹਾਂਜੀ ਨਾਲ ਉਹਨਾਂ ਦੀ ਭੈਣ ਨੇ ਮਰਜੀਤ ਉਹ ਵੀ ਚਿੱਟਾ ਵੇਚਦੀ ਪਈ ਜੇ ਰੋਕਿਆ ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ ਤੀਜਾ ਪਿੰਡ ਚ ਗਿਆ ਚਿੱਟੇ ਚ 8-8 ਦਿਨ ਦੀ ਵਿੱਥ ਪਈਏ ਪਰ ਨਹੀਂ ਆਟਦੇ ਪਏ ਉਲਟਾ ਸਾਡੇ ਗਾਲ ਪੈਂਦੇ ਪਏ ਹਾਂਜੀ ਹਮਲਾ ਵੀ ਕੀਤਾ ਗਿਆ ਹਾਂਜੀ ਹਾਂਜੀ ਮੈਂ ਜਖਮੀ ਆ ਮੇਰੇ ਮੇਟੇ ਮਾਰੀ ਜੇ ਉੱਤੇ ਉਹ ਇਟਾ ਕੋਠੇ ਦੇ ਸਾਡਾ ਚਲਾਉਂਦੇ ਰਹਿ ਜੀ ਬਹੁਤ ਜ਼ਿਆਦਾ ਬਰਸਾਤ ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇ ਇਟਾਂ ਦਾ ਹਾਂਜੀ ਬਹੁਤ ਜ਼ਿਆਦਾ ਕਾਪੇ ਕੁਆੜੀਆਂ ਸਭ ਉਹਨਾਂ ਦੇ ਕੋਲ ਸੀ ਜੀ ਦਾਹਲ ਹੋਣ ਗਏ ਸਨ ਪੁਲਸ ਵਾਲਿਆਂ ਨੇ ਕਿਹਾ ਵੀ ਉਹ ਵੀ ਦਾਹਲ ਹੋ ਗਏ ਨੇ ਆਪੇ ਸੱਟਾਂ ਮਾਰ ਕੇ ਤੁਸੀਂ ਨਾ ਜਾਇਆ ਜੇ ਤੁਹਾਡੇ ਗਾਲ ਪੈਣਗੇ ਸਾਨੂੰ ਭਾਈ ਵੀ ਰੱਖਿਆ ਰਿਪੋਰਟ ਕਰਾਨਗੇ ਪੁਲਸ ਨੇ ਕਿ ਜੋ ਬਹੁਤ ਬੰਦੇ ਫਿਰਦੇ ਤੁਹਾਨੂੰ ਮਾਰ ਦੇਣਗੇ ਸਾਡੀ ਨੋਹ ਘਰ ਕੱਲੀ ਸੀ ਫਿਰ ਇਸ ਕਾਰਨ ਅਸੀਂ ਆ ਗਏ ਨਾਲ ਮੇਰੇ ਸ਼ੂਗਰ ਵੱਧ ਗਈ ਸੀ ਇਸ ਕਾਰਨ ਅਸੀਂ ਉਥੋਂ ਥਾਣੇ ਚ ਲੈ ਕੇ ਛੁੱਟੇ ਆ ਗਏ ਮੰਗੇ ਇਹ ਸਾਨੂੰ ਅਨਸਾਫ਼ ਦਿੱਤਿਆ ਜੇ ਮੇਰੇ ਮੁੰਡਿਆਂ ਨੂੰ ਇਹਨਾਂ ਤੋਂ ਬਹੁਤ ਡਾਰੇ ਸੇਵਕ ਤੋਂ ਹਾਂਜੀ ਦਿਨ ਦਿਹਾੜੇ ਸਭ ਕੁਝ ਹਾਂ ਦਿਨ ਦਿਹਾੜੇ ਸਭ ਕੁਝ ਹੋਇਆ 2 ਵਜੇ ਦਾ ਟਾਈਮ ਮੈਂ 100 ਨੰਬਰ ਤੇ ਮੈਂ ਫੋਨ ਵੀ ਕੀਤਾ ਜੇ ਪੁਲਿਸ ਆਈਏ ਤੇ ਉਲਟਾ ਮੇਰੇ ਨਾਲ ਬੋਲ ਕੇ ਗਏ ਨੇ ਮੇਰੇ ਨੌ ਨੇ ਬਿਆਨ ਦਿੱਤੇ ਨੇ ਤੇ ਹਾਂਜੀ ਹਾਂਜੀ ਕਾਰਵਾਈ ਹੋਣੀ ਚਾਹੀਦੀ